ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL fast news. 2024 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਪਾਰਟੀਆਂ ਦੇ ਨੇਤਾਵਾਂ ਵੱਲੋਂ ਆਪਣੇ ਆਪਣੇ ਵਿਧਾਨ ਸਭਾ ਖੇਤਰਾਂ 'ਚ ਵਿਧਾਨ ਸਭਾ ਚੋਣਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਇਸੇ ਤਰ੍ਹਾਂ ਹੀ ਰਾਣੀਆਂ ਵਿਧਾਨ ਸਭਾ ਖੇਤਰ 'ਚ ਸੁਨੀਲ ਗਰਗ ਉਰਫ ਟਿਸ਼ੂ ਪ੍ਰਧਾਨ ਵੱਲੋਂ ਵੀ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਕਰਕੇ ਜਿੱਥੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਬਣਾਉਣ ਲਈ ਜਨਸੰਪਰਕ ਅਭਿਆਨ ਚਲਾਇਆ ਜਾ ਰਿਹਾ ਹੈ, ਉੱਥੇ ਹੀ ਲੋਕ ਸਭਾ ਚੋਣਾਂ 'ਚ ਕੁਮਾਰੀ ਸ਼ੈਲਜਾ ਨੂੰ ਭਾਰੀ ਵੋਟਾਂ ਨਾਲ ਜਿਤਾ ਕੇ ਸੰਸਦ 'ਚ ਭੇਜਣ ਤੇ ਵੀ ਉਹਨਾਂ ਲੋਕਾਂ ਦਾ ਧੰਨਵਾਦ ਕਰ ਰਹੇ ਆ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਲੋਕ ਸਭਾ ਚੋਣਾਂ 'ਚ ਭੈਣ ਕੁਮਾਰੀ ਸ਼ੈਲਜਾ ਨੂੰ ਭਾਰੀ ਬਹੁਮਤ ਦੇ ਕੇ ਸਰਸਾ ਜ਼ਿਲ੍ਹਾ ਦੇ ਲੋਕਾਂ ਨੇ ਪਿਆਰ ਦਿੱਤਾ ਹੈ, ਉਸੇ ਤਰ੍ਹਾਂ ਹੀ ਉਮੀਦ ਕਰਦੇ ਹੈ ਕਿ ਆਉਣ ਵਾਲੇ ਵਿਧਾਨ ਸਭਾ ਚੋਣਾਂ 'ਚ ਵੀ ਕਾਂਗਰਸ ਨੂੰ ਭਾਰੀ ਬਹੁਮਤ ਨਾਲ ਜਿੱਤ ਹਾਸਲ ਕਰਵਾਉਣਗੇ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਇਹ ਸੋਚ ਸੀ ਕਿ ਰਾਣੀਆਂ ਵਿਧਾਨ ਸਭਾ ਹਲਕੇ ਦੇ ਹਰ ਪਿੰਡਾਂ ਦੇ ਵਿੱਚ ਜਾ ਕੇ ਘਰ ਘਰ ਡੋਰ ਟੂ ਡੋਰ ਕਰਕੇ ਲੋਕਾਂ ਦੀਆਂ ਸਮੱਸਿਆਵਾਂ ਨਾਲ ਜਾਣੂ ਹੋਣ ਦੇ ਨਾਲ ਨਾਲ ਉਹਨਾਂ ਦੀਆਂ ਦੁੱਖ ਤਕਲੀਫਾਂ ਨੂੰ ਹੱਲ ਕਰਨ ਦੀ ਵੀ ਕੋਸ਼ਿਸ਼ ਕਰੀਏ। ਉਹਨਾਂ ਨੇ ਕਿਹਾ ਕਿ ਬੀਜੇਪੀ ਸਰਕਾਰ ਵੱਲੋਂ ਹਰ ਵਰਗ ਨੂੰ ਪਰੇਸ਼ਾਨ ਕੀਤਾ ਗਿਆ, ਜਿੱਥੇ ਫੈਮਿਲੀ ਆਈਡੀ ਨਾਲ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟ ਦਿੱਤੇ ਗਏ ਆ, ਉੱਥੇ ਹੀ ਕਿਸਾਨ ਤੇ ਮਜ਼ਦੂਰ ਵਰਗ ਨੂੰ ਵੀ ਦੁਖੀ ਕਰਨ ਦਾ ਕੰਮ ਕੀਤਾ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਵਿਧਾਨ ਸਭਾ ਚੋਣਾਂ 'ਚ ਜੇਕਰ ਉਹਨਾਂ ਨੂੰ ਸੇਵਾ ਦਾ ਮੌਕਾ ਮਿਲਦਾ ਤਾਂ ਉਹ ਇਲਾਕੇ 'ਚ ਸਭ ਤੋਂ ਪਹਿਲਾਂ ਨਸ਼ੇ ਨੂੰ ਖਤਮ ਕਰਨ ਲਈ ਕਦਮ ਚੁੱਕਣਗੇ। ਇਸੇ ਦੇ ਨਾਲ ਹੀ ਜ਼ਰੂਰਤਮੰਦ ਪਰਿਵਾਰਾਂ ਨੂੰ ਵੀ ਹਰ ਸੰਭਵ ਸਹਾਇਤਾ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਇਲਾਕੇ 'ਚ ਲੜਕੀਆਂ ਲਈ ਖੇਡਾਂ ਅਤੇ ਸਿੱਖਿਆ ਦੇ ਖਾਸ ਪ੍ਰਬੰਧ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਇੱਕ ਜ਼ਰੂਰਤਮੰਦ ਬੇਟੀ ਦਾ ਉਹਨਾਂ ਕੋਲੇ ਫੋਨ ਆਇਆ ਸੀ ਅਤੇ ਉਹਨਾਂ ਦੀ ਉੱਚ ਸਿੱਖਿਆ ਲਈ ਉਹਨਾਂ ਨੇ ਮਾਤਾ ਹਰਕੀ ਦੇਵੀ ਕਾਲਜ 'ਚ ਪੂਰਾ ਖਰਚਾ ਦੇ ਕੇ ਉਸ ਦਾ ਦਾਖਲਾ ਕਰਵਾਇਆ। ਉਹਨਾਂ ਨੇ ਕਿਹਾ ਕਿ ਕੋਈ ਵੀ ਬੇਟੀ ਸਿੱਖਿਆ ਤੋਂ ਵਾਂਝੀ ਨਹੀਂ ਰਹਿਣੀ ਚਾਹੀਦੀ। ਇਸੇ ਦੇ ਨਾਲ ਹੀ ਪੰਨੀਵਾਲਾ ਮੋਟਾ 'ਚ ਦੂਜੇ ਦੌਰ ਦੀ ਪ੍ਰਗਤੀ ਪਦ ਯਾਤਰਾ ਖਤਮ ਕਰਦੇ ਹੋਏ ਉਹਨਾਂ ਨੇ ਐਲਾਨ ਕੀਤਾ ਕਿ ਉਹ 101 ਗਰੀਬ ਜ਼ਰੂਰਤਮੰਦ ਪਰਿਵਾਰਾਂ ਦੇ ਮਕਾਨਾਂ ਦੀ ਛੱਤ ਮੁਹੱਈਆ ਕਰਵਾਉਣਗੇ ਅਤੇ 11 ਜ਼ਰੂਰਤਮੰਦ ਬੇਟੀਆਂ ਦੀ ਸ਼ਾਦੀ ਕਰਕੇ ਉਹ ਖੁਦ ਕੰਨਿਆਦਾਨ ਕਰਨਗੇ। ਉਹਨਾਂ ਨੇ ਕਿਹਾ ਕਿ ਕੰਨਿਆਦਾਨ ਕਰਨਾ ਸਭ ਤੋਂ ਵੱਡਾ ਪੁੰਨ ਧਰਮ ਦਾ ਕੰਮ ਹੈ ਅਤੇ ਜਿੰਨਾ ਹੋ ਸਕਿਆ ਉਹ ਇਲਾਕੇ ਦੇ ਜ਼ਰੂਰਤਮੰਦ ਪਰਿਵਾਰਾਂ ਦੇ ਦੁੱਖ ਸੁੱਖ 'ਚ ਸ਼ਾਮਲ ਹੁੰਦੇ ਰਹਿਣਗੇ। ਤੁਹਾਨੂੰ ਦੱਸ ਦਈਏ ਕਿ ਸਮਾਜ ਸੇਵੀ ਅਤੇ ਕਾਂਗਰਸੀ ਨੇਤਾ ਸੁਨੀਲ ਗਰਗ ਉਰਫ ਟਿਸ਼ੂ ਪ੍ਰਧਾਨ ਨੇ ਦੂਜੇ ਪੜਾਅ ਦੇ ਪਿੰਡਾਂ ਵਿੱਚ ਡੋਰ ਟੂ ਡੋਰ ਅਭਿਆਨ ਦੀ ਸਮਾਪਤੀ ਕਰ ਦਿੱਤੀ ਹੈ। ਇਸ ਤੋਂ ਪਹਿਲਾਂ ਉਹਨਾਂ ਨੇ 19 ਪਿੰਡਾਂ 'ਚ ਡੋਰ ਟੂ ਡੋਰ ਕਰਕੇ ਜਨਸੰਪਰਕ ਅਭਿਆਨ ਕੀਤਾ ਸੀ ਅਤੇ ਦੂਜਾ ਪੜਾਅ ਦੇ ਦੌਰਾਨ ਡੋਰ ਟੂ ਡੋਰ ਕਰਦੇ ਹੋਏ 22 ਪਿੰਡਾਂ 'ਚ ਲੋਕਾਂ ਨਾਲ ਜਨਸੰਪਰਕ ਕਰਦੇ ਹੋਏ ਪਾਰਟੀ ਦਾ ਪ੍ਰਚਾਰ ਕੀਤਾ।
ਉਹਨਾਂ ਨੇ ਕਿਹਾ ਕਿ ਇਸੇ ਤਰ੍ਹਾਂ ਹੀ ਲਗਾਤਾਰ ਹਰ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਕਰਕੇ ਲੋਕਾਂ ਦੇ ਦੁੱਖ ਸੁੱਖ ਸੁਣਨ ਲਈ ਅਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਉਹ ਹਰ ਸਮੇਂ ਤਿਆਰ ਰਹਿਣਗੇ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ ਵੀ ਜੀ ਜਾਨ ਨਾਲ ਲੋਕ ਉਹਨਾਂ ਦਾ ਸਾਥ ਦੇਣ ਅਤੇ ਇਲਾਕੇ ਵਿੱਚ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵਿਕਾਸ ਕੰਮਾਂ ਦੀ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ।
ਦੇਖੋ ਜੀ, ਅਸੀਂ ਯਾਤਰਾ ਜਿਹੜੀ ਹੈ ਬਣੀ ਗਾਂਵ ਤੋਂ ਸਟਾਰਟ ਕੀਤੀ ਸੀਗੀ। ਪਹਿਲੇ ਚਰਨ 'ਚ ਅਸੀਂ 20 ਪਿੰਡ ਕੀਤੇ ਤੇ ਹੁਣ ਅਸੀਂ ਦੂਜੇ ਚਰਨ 'ਚ 21 ਪਿੰਡ ਕੀਤੇ ਹੈ ਤੇ ਇਹਦਾ ਸਮਾਪਨ ਪੰਨੀਵਾਲਾ ਮੋਟਾ ਗਾਂਵ 'ਚ ਅਸੀਂ ਕੀਤਾ ਹੈਗਾ। ਤੇ ਲੋਕਾਂ ਦਾ ਪਿਆਰ ਤੇ ਉਤਸ਼ਾਹ ਬਹੁਤ ਸਾਨੂੰ ਦੇਖਣ ਨੂੰ ਮਿਲਿਆ ਤੇ ਨਾਲ ਨਾਲ ਭਾਰਤੀ ਜਨਤਾ ਪਾਰਟੀ 'ਚ ਜਿਹੜੀਆਂ ਉਹਨਾਂ ਲੋਕਾਂ ਦੀਆਂ ਦੁੱਖ ਤਕਲੀਫਾਂ ਹੈ, ਸਾਨੂੰ ਉਹ ਵੀ ਦੇਖਣ ਨੂੰ ਮਿਲਿਆ। ਦੇਖੋ ਜੀ, ਉਹਨਾਂ ਨੇ ਮੇਰੇ ਪੋਸਟਰ ਦੇਖ ਕੇ ਪਰਸੋਂ ਮੈਨੂੰ ਫੋਨ ਕੀਤਾ ਤਾਂ ਗੁੜੀਆ ਨੇ ਆਪਦੀ ਸਮੱਸਿਆ ਦੱਸੀ, ਤਾਂ ਉਹਦੀ ਮੈਂ ਕੱਲ੍ਹ ਹੀ ਮਾਤਾ ਹਰਕੀ ਦੇਵੀ ਕਾਲਜ 'ਚ ਉਹਦੀ ਫੀਸ ਭਰ ਕੇ ਉਹਦੀ ਐਡਮਿਸ਼ਨ ਕਰਵਾਈ। ਦੇਖੋ ਜੀ, ਮੈਂ ਪਹਿਲਾਂ ਵੀ 11 ਲੜਕੀਆਂ ਦਾ ਕੰਨਿਆਦਾਨ ਕੀਤਾ ਸੀ। ਮੇਰੇ ਖੁਦ ਦੀ ਕੋਈ ਲੜਕੀ ਹੈ ਨਹੀਂ ਗੀ, ਤਾਂ ਮੇਰੇ ਮਨ 'ਚ ਇੱਕ ਵਾਰ ਆਇਆ ਵੀ ਬੰਦੇ ਨੂੰ, ਇਨਸਾਨ ਨੂੰ ਇੱਕ ਵਾਰ ਤਾਂ ਕੰਨਿਆਦਾਨ, ਇੱਕ ਕੰਨਿਆਦਾਨ ਤਾਂ ਕਰਨਾ ਚਾਹੀਦਾ ਹੈਗਾ। ਭਗਵਾਨ ਅੱਗੇ ਮੈਂ ਅਰਜ਼ ਕੀਤੀ, ਪਰ ਮੈਨੂੰ ਨਹੀਂ ਪਤਾ ਸੀ ਕਿ ਭਗਵਾਨ ਮੇਰੀ ਇੰਨੀ ਸੁਣੇਗਾ ਕਿ ਮੈਂ 11 ਲੜਕੀਆਂ ਦਾ ਕੰਨਿਆਦਾਨ ਕੀਤਾ। ਤੇ ਹੁਣ ਫਿਰ ਦੁਬਾਰਾ ਮੇਰੇ ਮਨ 'ਚ ਆਈ ਹੈ ਕਿ ਮੈਂ 11 ਲੜਕੀਆਂ ਦਾ ਕੰਨਿਆਦਾਨ ਕਰਾਂ। ਦੇਖਿਓ, ਤੁਸੀਂ ਮੈਨੂੰ ਨੇਤਾ ਨਹੀਂ ਕਹਿ ਸਕਦੇਗੇ, ਮੈਂ ਇੱਕ ਸਮਾਜ ਸੇਵਕ ਦੇ ਰੂਪ 'ਚ ਹੀ ਰਾਜਨੀਤੀ 'ਚ ਆਇਆ ਹਾਂ ਤੇ ਸਮਾਜ ਸੇਵਾ ਹੀ ਮੇਰਾ ਉਦੇਸ਼ ਹੈ ਤੇ ਮੈਂ ਐਂਡ ਤੱਕ ਜਿੰਨਾ ਵੀ ਮੇਰੇ ਤੋਂ ਬਣ ਬਣਿਆ ਤੇ ਮੈਂ ਸਮਾਜ ਸੇਵਾ 'ਚ ਹੀ ਰਹੂੰਗਾ। ਦੇਖੋ ਜੀ, ਅਸੀਂ ਜਿਹੜਾ ਹੈ ਪਹਿਲਾਂ ਵੀ ਸਹਾਇਤਾ ਕੀਤੀ ਹੈ ਤੇ ਜਿਹੜਾ ਛੱਤ 'ਚ ਉਹਨਾਂ ਨੂੰ ਸਮਾਨ ਚਾਹੀਦਾ ਸੀਗਾ, ਅਸੀਂ ਉਹਨਾਂ ਨੂੰ ਮੁਹੱਈਆ ਕਰਾਇਆ ਤੇ ਅੱਗੇ ਵੀ 101 ਛੱਤਾਂ ਦਾ ਮੈਂ ਜਿਹੜਾ ਐਲਾਨ ਕੀਤਾ ਹੈਗਾ, ਉਹਨਾਂ ਨੂੰ ਸਮਾਨ ਮੁਹੱਈਆ ਕਰਾਊਂਗਾ। ਕਿ ਮੈਂ 100% ਸ਼ੋਰ ਹੈਗਾ ਕਿ ਮੈਂ ਇੱਥੋਂ ਚੁਣਾਵ ਲੜਾਂਗਾ ਤੇ ਕਾਂਗਰਸ ਪਾਰਟੀ ਜ਼ਰੂਰ ਮੇਰਾ ਸਾਥ ਦੇਊਗੀ ਤੇ ਭੈਣ ਕੁਮਾਰੀ ਸ਼ੈਲਜਾ ਮੇਰੇ ਲੜਾਈ ਲੜਨਗੇ। ਦੇਖੋ, ਸਭ ਤੋਂ ਵੱਡਾ ਮੁੱਦਾ ਜਿਹੜਾ ਹੈ ਉਹ ਹੈ ਨਸ਼ੇ ਦਾ। ਨਸ਼ੇ ਕਰਕੇ ਬਹੁਤ ਪਰਿਵਾਰ ਬਰਬਾਦ ਹੋ ਚੁੱਕੇ ਹੈ। ਦੂਜਾ, ਲੋਕਾਂ ਕੋਲੇ ਪੀਣ ਵਾਸਤੇ ਪਾਣੀ ਨਹੀਂ ਜਾ ਰਿਹਾ, ਬਿਜਲੀ ਦੇ ਕਨੈਕਸ਼ਨ ਉਹਨਾਂ ਲੋਕਾਂ ਕੋਲ ਹੈ ਨਹੀਂਗੇ, ਫੈਮਿਲੀ ਆਈਡੀ ਕਰਕੇ ਲੋਕਾਂ ਦੇ ਪੀਲੇ ਰਾਸ਼ਨ ਕਾਰਡ ਕੱਟੇ ਜਾ ਚੁੱਕੇ ਹੈ, ਜਿਹੜੀ ਉਹਨਾਂ ਨੂੰ ਸਹਾਇਤਾ ਮਿਲਣੀ ਸੀਗੀ ਉਹ ਬੰਦ ਹੋ ਗਈ ਹੈ। ਇਹ ਜਿਹੀਆਂ ਬਹੁਤ ਸਮੱਸਿਆਵਾਂ ਹੈ ਜੀ, ਜਿਨ੍ਹਾਂ ਤੇ ਅਸੀਂ ਆਉਣ ਵਾਲੀ ਸਰਕਾਰ 'ਚ ਅਸੀਂ ਕੰਮ ਕਰਾਂਗੇ। ਨਹੀਂ, ਉਹਨਾਂ ਦਾ ਜੀ ਸਵਾਗਤ ਹੈ ਸਰਵ ਮਿੱਤਰ ਜੀ ਦਾ ਕਾਂਗਰਸ ਪਾਰਟੀ ਦੇ ਆਉਣ 'ਚ, ਤੇ ਕਾਂਗਰਸ ਪਾਰਟੀ ਦਿਨੋਂ ਦਿਨ ਮਜ਼ਬੂਤ ਹੋ ਰਹੀ ਹੈ।